ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, ਟਿਵਾਣਾ Seed Store ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਤੇ ਇਹ ਆਪਣੀ ਆ ਗਈ ਜੀ D B W ਤਿੰਨ ਸੌ ਤਿੰਨ, ਜਿਹੜੀ ਨਵੀਂ ਕਣਕ ਦੀ ਵੈਰਾਈਟੀ ਆਈ ਹੈ, ਤੇ ਇਹ ਬੀਜੀ ਹੋਈ ਹੈ ਆਪਣੀ ਵੀਹ ਨਵੰਬਰ ਦੀ ਜੀ, ਤੇ ਅੱਜ ਹੋ ਗਈ ਆਪਣੀ ਦੋ ਜਨਵਰੀ, ਤੇ ਬਿਆਲੀ ਕੁ ਦਿਨ ਦੀ ਇਹ ਕਣਕ ਹੋਈ ਹੈ ਜੀ। ਤੇ ਗਰੋਥ ਇਹਨੇ ਬਹੁਤ ਜ਼ਿਆਦਾ ਕੀਤੀ ਹੈ ਜੀ, ਬੂਟਾ ਬਹੁਤ ਜ਼ਿਆਦਾ ਬਣਾ ਰਹੀ ਹੈ ਇਹ। ਤੇ ਆਪਾਂ ਦੇਖ ਹੀ ਸਕਦੇ ਹਾਂ ਕਿ ਕਿੰਨੀਆਂ ਕਿੰਨੀਆਂ ਨੇ ਟਿੱਲਰਾਂ ਨੇ ਜਿਹੜੀਆਂ ਬਣਾਈਆਂ ਹੋਈਆਂ ਨੇ। ਮੈਂ ਤੁਹਾਨੂੰ ਦਿਖਾਉਣਾ ਜਿਹੜਾ ਨੇੜੇ ਕਰਕੇ ਇਹਨੂੰ। ਤੇ ਇਹ ਆਪਾਂ ਦੇਖ ਸਕਦੇ ਹਾਂ ਕਿ ਕਿੰਨੀਆਂ ਟਿੱਲਰਾਂ ਇਹਨੇ ਬਣਾਈਆਂ ਹੋਈਆਂ ਨੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ। ਤੇ ਸੋਲਾਂ ਬਣਾਉਣ ਤੋਂ ਬਾਅਦ ਆ ਉੱਪਰੋਂ ਅਜੇ ਇੱਕ ਇੱਕ ਚੋਂ ਹੋਰ ਦੋ ਦੋ ਹਜੇ ਹੁਣ ਨਿਕਲ ਰਹੀਆਂ ਨੇ। ਇੱਕ ਜਿਵੇਂ ਇਹ ਨਿਕਲ ਰਹੀ ਹੈ, ਇਹਦੇ ਵਿੱਚੋਂ ਵੀ ਨਿਕਲ ਰਹੀ ਹੈ। ਤੇ ਇਹ ਮੇਰੇ ਖਿਆਲ ਅਨੁਸਾਰ ਵੀ ਜਦੋਂ ਤੱਕ ਸੱਠ ਦਿਨਾਂ ਦੀ ਹੋਣੀ ਹੈ, ਉਦੋਂ ਤੱਕ ਪੱਚੀ ਪੱਚੀ ਘੱਟੋ ਘੱਟ ਬਣਾ ਜੂਗੀ ਜੀ ਟਿੱਲਰਾਂ ਇਹ। ਤੇ ਅੱਗੇ ਵਾਲੀਆਂ ਵੀਡੀਓਜ਼ ਦੇ ਵਿੱਚ ਫਿਰ ਆਪਾਂ ਇਹਨੂੰ ਦੇਖ ਸਕਾਂਗੇ ਕਿ ਕਿੰਨਾ ਬੂਟਾ ਇਹ ਬਣਾਉਂਦੀ ਹੈ। ਤੇ ਫਿਲਹਾਲ ਤਾਂ ਕਣਕ ਦੀ ਗਰੋਥ ਹੈ ਜਿਹੜੀ ਬਹੁਤ ਵਧੀਆ ਲੱਗ ਰਹੀ ਹੈ ਜੀ। ਤੇ ਪੀਲਾਪਣ ਤਾਂ ਇਹਨੇ ਬੈਡਾਂ ਕਰਕੇ ਬਿਲਕੁਲ ਵੀ ਦਿਖਾਇਆ ਨਹੀਂ ਹੈਗਾ। ਤੇ ਬਾਕੀ ਇਹ ਚੀਜ਼ ਦਾ ਅਗਲੇ ਸਾਲ ਆਪਾਂ ਨੂੰ ਪਤਾ ਚੱਲੂਗਾ, ਜਦੋਂ ਆਪਾਂ ਇਹਨੂੰ ਡਰਿਲ ਨਾਲ ਬਿਜਾਈ ਕਰਾਂਗੇ ਨਾ, ਫੇਰ ਪਤਾ ਚੱਲੂਗਾ ਕਿ ਕਿੰਨਾ ਇਹ ਪੀਲਾਪਣ ਆਉਂਦਾ ਹੈ ਜਾਂ ਨਹੀਂ ਆਉਂਦਾ ਇਹਦੇ ਤੇ। ਤੇ ਇਸ ਕਰਕੇ ਕਿਉਂਕਿ ਹੁਣ ਐਤਕੀ ਤਾਂ ਪਾਣੀ ਉੱਪਰ ਆ ਨਹੀਂ ਰਿਹਾ ਨਾ ਜੜ੍ਹਾਂ ਤੱਕ, ਤੇ ਇਹਨੂੰ ਸਿਰਫ ਗਿੱਲ ਆਉਂਦੀ ਹੈ। ਪਾਣੀ ਇਹਨਾਂ ਜਿਹੜੀਆਂ ਖਾਲੀਆਂ ਨੇ, ਖਾਲੀਆਂ ਦੇ ਵਿੱਚ ਹੀ ਆਉਂਦਾ ਸਿਰਫ।
ਤੇ ਇਹ ਜਿਹੜਾ ਪੀਲਾਪਣ ਆਪਾਂ ਨੂੰ ਦੂਰੋਂ ਦਿਖ ਰਿਹਾ ਹੈ ਨਾ, ਇਹ ਗੁੱਲੀ ਡੰਡਾ ਸੀਗਾ ਜਿਹੜਾ, ਇਹ ਉਹਦੇ ਕਰਕੇ ਚਮਕ ਜੀ ਪੈ ਰਹੀ ਹੈ। ਤੇ ਕਣਕ ਜਿਹੜੀ ਹੈਗੀ ਹੈ ਬਿਲਕੁਲ ਹਰੀ ਹੈ ਜੀ ਇਹ। ਤੇ ਗੁੱਲੀ ਡੰਡਾ ਤਕਰੀਬਨ ਤਕਰੀਬਨ ਦੇਖ ਸਕਦੇ ਆਪਾਂ ਸਾਰੇ ਹੀ ਮਾਰਤਾ, ਕੁਛ ਤਾਂ ਇਹ ਇਹਦੀ ਗੁਡਾਈ ਕਰਤੀ ਸੀ ਆਪਾਂ ਨੇ ਬਰੱਸ਼ ਕਟਰ ਦੇ ਨਾਲ ਵਿੱਚੋਂ। ਤੇ ਬਾਕੀ ਜਿਹੜੀ ਆਪਾਂ ਨੇ ਦਵਾਈ ਪਾਈ ਸੀਗੀ ਐਕਸੀਅਲ ਪਲੱਸ ਟੌਪਿਕ, ਉਹਨੇ ਖਤਮ ਕਰਤਾ ਜੀ ਗੁੱਲੀ ਡੰਡਾ। ਤੇ ਇਹ ਵੀ ਜਿਹੜਾ ਹੈਗਾ ਖੜਾ ਜੀ, ਇਹ ਦੇਖੋ ਜਿਹੜਾ ਇਹਦਾ ਇਹ ਪੱਤਾ ਹੈਗਾ ਟੂਸਾ ਇਹਦਾ, ਤਾਂ ਟੂਸਾ ਇਹਦਾ ਬਿਲਕੁਲ ਹੀ ਪੀਲਾ ਹੈ। ਤੇ ਬਾਕੀ ਜੇ ਮਾੜਾ ਮੋਟਾ ਹੋਊਗਾ ਵੀ ਤਾਂ ਇਹ ਤਾਂ ਕੋਈ ਗੱਲ ਨਹੀਂ, ਖਾਲੀਆਂ ਦੇ ਵਿੱਚ ਹੀ ਹੈ, ਇਹਨੂੰ ਤਾਂ ਆਪਾਂ ਉੱਦਾਂ ਹੀ ਜਾਂ ਤਾਂ ਸਪਰੇਅ ਕਰ ਦਾਂਗੇ ਜਾਂ ਵੈਸੇ ਹੀ ਪੱਟ ਦਾਂਗੇ ਇਹਨੂੰ। ਤੇ ਠੀਕ ਹੈ ਜੀ ਕਿਸਾਨ ਵੀਰੋ, ਆਪਾਂ ਫੇਰ ਜਦੋਂ ਸੱਠ ਕੁ ਦਿਨਾਂ ਦੀ ਕਣਕ ਹੋ ਗਈ ਇਹ, ਫੇਰ ਦੁਬਾਰੇ ਇਹਦੀ ਆਪਾਂ ਵੀਡੀਓ ਜਿਹੜੀ ਉਹ ਬਣਾਵਾਂਗੇ ਤੇ ਫੇਰ ਦੇਖਾਂਗੇ ਆਪਾਂ ਦੁਬਾਰਾ ਇਹਦੀਆਂ ਟਿੱਲਰਾਂ ਗਿਣ ਲਾਂਗੇ ਕਿ ਕਿੰਨੀ ਕਿੰਨੀ ਟਿਲਰਿੰਗ ਇਹ ਕਰ ਸਕਦੀ ਹੈ ਇਹਨਾਂ ਦੇ ਬੈੱਡਾਂ ਦੇ ਉੱਤੇ, ਕਿਉਂਕਿ ਬੈੱਡਾਂ ਵਾਲੀ ਕਣਕ ਤਾਂ ਟਿਲਰਿੰਗ ਵੈਸੇ ਹੀ ਬਹੁਤ ਜ਼ਿਆਦਾ ਕਰ ਜਾਂਦੀ ਹੈ। ਤੇ ਕਈ ਵੀਰ ਇਹ ਕਹਿ ਰਹੇ ਨੇ ਕਿ ਇਹ ਝਾੜ ਬਹੁਤ ਘੱਟ ਦੇਊਗੀ, ਤਾਂ ਇਦਾਂ ਦੀ ਗੱਲ ਨਹੀਂ ਹੈਗੀ ਜੀ। ਤੇ ਆਪਾਂ ਨੂੰ ਆਪਣੇ ਆਪ ਹੀ ਪਤਾ ਚੱਲੂਗਾ ਜਦੋਂ ਅੱਗੇ ਆਪਾਂ ਇਹਦੀਆਂ ਵੀਡੀਓ ਬਣਾਵਾਂਗੇ ਨਾ, ਤੇ ਆਪਾਂ ਨੂੰ ਪਤਾ ਚੱਲ ਜੂਗਾ ਕਿ ਕਿੰਨਾ ਕੁ ਝਾੜ ਇਹ ਵੀ ਦੇ ਸਕਦੀ ਹੈ। ਵੀ ਭਾਵੇਂ ਘੱਟ ਪਿਆ ਹੋਵੇ, ਪਰ ਜਿਹੜੀ ਇਹਨਾਂ ਦੀ ਸ਼ਾਖਾਵਾਂ ਹੈਗੀਆਂ, ਟਿੱਲਰਾਂ ਕੀਤੀਆਂ ਨੇ, ਅਗਰ ਉਹ ਪੱਚੀ ਪੱਚੀ ਟਿੱਲਰਾਂ ਕਰ ਜਾਂਦੀ ਹੈ ਤਾਂ ਫਿਰ ਆਪਾਂ ਉਹ ਚੀਜ਼ ਨਹੀਂ ਕਹਿ ਸਕਾਂਗੇ ਕਿ ਝਾੜ ਇਹਦਾ ਘੱਟ ਆਊਗਾ। ਬਾਕੀ ਫਾਈਨਲ ਰਿਪੋਰਟ ਦਾ ਫਿਰ ਬਾਅਦ ਚ ਪਤਾ ਚੱਲ ਹੀ ਜਾਊਗੀ ਜੀ ਆਪਾਂ ਨੂੰ ਕਿ ਕੀ ਇਹਦਾ ਹਿਸਾਬ ਕਿਤਾਬ ਰਿਹਾ। ਤੇ ਉਹ ਉੱਥੇ ਤੱਕ ਦੇਖ ਸਕਦੇ ਆਪਾਂ ਗੁੱਲੀ ਡੰਡਾ ਜਿਹੜਾ, ਇਹ ਦੇਖ ਸਕਦੇ ਆ ਕਿ ਕਿਵੇਂ ਪੀਲਾ ਪਾਇਆ ਪਿਆ ਬਿਲਕੁਲ ਹੀ। ਤੇ ਕੁਝ ਵੀਰ ਕਹਿੰਦੇ ਕਿ ਚੱਲ ਪੂਗਾ, ਪਰ ਇਹ ਚੱਲਣ ਦੀ ਹਾਲਤ ਦੇ ਵਿੱਚ ਨਹੀਂ ਹੈਗਾ ਜੀ ਗੁੱਲੀ ਡੰਡਾ ਜਿਹੜਾ ਹੈਗਾ। ਆਪਾਂ ਦੇਖ ਸਕਦੇ ਹਾਂ ਵੀਡੀਓ 'ਚ, ਉੱਥੋਂ ਥੋੜਾ ਜਿਹਾ ਗਿੱਲੇ ਨੇ ਪਟੜੇ, ਇਹ ਥੋੜਾ ਪਾਣੀ ਲਾਤਾ ਸੀ ਇਹਨੂੰ, ਚਾਰ ਕੁ ਦਿਨ ਹੋਏ ਨੇ, ਤਾਂ ਕਰਕੇ ਉੱਥੇ ਤਾਂ ਆਪਾਂ ਨਹੀਂ ਜਾਵਾਂਗੇ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਦਿਖਾ ਦਾਂਗੇ ਵੀ ਇਹ ਹੁਣ ਜਿਹੜਾ ਗੁੱਲੀ ਡੰਡਾ ਹੈਗਾ ਇਹ ਕਾਮਯਾਬ ਨਹੀਂ ਹੋ ਸਕਦਾ ਇੱਥੋਂ। ਠੀਕ ਹੈ ਜੀ ਕਿਸਾਨ ਵੀਰੋ, ਤੇ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਅਗਲੀ ਵੀਡੀਓ ਆਪਾਂ ਫੇਰ ਦੁਬਾਰਾ ਬਣਾਵਾਂਗੇ ਜੀ ਇਹਦੀ।